ਰਿਜ਼ਰਵ ਬੈਂਕ ਦੇ ਨਿਰਦੇਸ਼ਾਂ ਅਨੁਸਾਰ Paytm payments bank ਦੀਆਂ ਵੱਖ-ਵੱਖ ਸੇਵਾਵਾਂ ਨੂੰ ਬੰਦ ਕਰਨ ਦੀ ਸਮਾਂ ਸੀਮਾ ਨੇੜੇ ਹੈ। Paytm payments bank ਦੀਆਂ ਕਈ ਸੇਵਾਵਾਂ ਪਹਿਲਾਂ ਹੀ ਪ੍ਰਭਾਵਿਤ ਹੋ ਚੁੱਕੀਆਂ ਨੇ, ਜਦੋਂ ਕਿ Paytm wallet ਅਤੇ FASTag ਵਰਗੀਆਂ ਸੇਵਾਵਾਂ 29 ਫਰਵਰੀ ਤੋਂ ਬਾਅਦ ਬੰਦ ਹੋਣ ਜਾ ਰਹੀਆਂ ਨੇ। ਇਸ ਦੌਰਾਨ Paytm ਦੇ FASTag ਦੀ ਵਰਤੋਂ ਕਰਨ ਵਾਲੇ ਕਰੋੜਾਂ ਉਪਭੋਗਤਾਵਾਂ ਲਈ ਇੱਕ ਮਹੱਤਵਪੂਰਨ ਅਪਡੇਟ ਸਾਹਮਣੇ ਆਈ ਹੈ। ਭਾਰਤੀ ਰਾਸ਼ਟਰੀ ਰਾਜਮਾਰਗ ਅਥਾਰਟੀ ਦੀ electronic tolling unit Indian Highway Management Company ਨੇ ਆਪਣੇ ਐਕਸ ਹੈਂਡਲ ਤੇ ਇੱਕ ਅਪਡੇਟ ਸਾਂਝਾ ਕੀਤਾ ਹੈ। IHMCL ਨੇ 32 ਬੈਂਕਾਂ ਦੀ ਸੂਚੀ ਜਾਰੀ ਕੀਤੀ ਹੈ, ਜਿੱਥੇ ਉਪਭੋਗਤਾ ਆਪਣੇ ਲਈ ਫਾਸਟੈਗ ਖਰੀਦ ਸਕਦੇ ਨੇ। ਫਾਸਟੈਗ ਪ੍ਰਦਾਨ ਕਰਨ ਵਾਲੇ ਬੈਂਕਾਂ ਦੀ ਸੂਚੀ ਵਿੱਚ Paytm payments bank ਦਾ ਨਾਮ ਗਾਇਬ ਹੈ। Paytm FASTag ਦੇ ਉਪਭੋਗਤਾਵਾਂ ਦੀ ਗਿਣਤੀ ਲਗਭਗ 2 ਕਰੋੜ ਹੈ। ਟੋਲ ਪਲਾਜ਼ਿਆਂ ਤੇ ਟੋਲ ਟੈਕਸ ਦਾ ਭੁਗਤਾਨ ਕਰਨ ਲਈ ਵਾਹਨਾਂ ਨੂੰ ਫਾਸਟੈਗ ਦੀ ਲੋੜ ਹੁੰਦੀ ਹੈ। ਫਾਸਟੈਗ ਰਾਹੀਂ ਟੋਲ ਦਾ ਭੁਗਤਾਨ ਕਰਨ ਨਾਲ ਨਾ ਸਿਰਫ ਘੱਟ ਪੈਸੇ ਖਰਚ ਹੁੰਦੇ ਨੇ, ਬਲਕਿ ਸਮੇਂ ਦੀ ਵੀ ਬਚਤ ਹੁੰਦੀ ਹੈ, ਕਿਉਂਕਿ 29 ਫਰਵਰੀ ਤੋਂ ਬਾਅਦ Paytm FASTag ਨੂੰ ਰਿਚਾਰਜ ਕਰਨਾ ਸੰਭਵ ਨਹੀਂ ਹੋਵੇਗਾ ਅਤੇ ਫਾਸਟੈਗ ਜਾਰੀ ਕਰਨ ਵਾਲੇ ਬੈਂਕਾਂ ਦੀ ਤਾਜ਼ਾ ਸੂਚੀ ਵਿੱਚ Paytm payments bank ਦਾ ਨਾਮ ਨਹੀਂ ਹੈ। ਇਸ ਦੇ 2 ਕਰੋੜ ਤੋਂ ਵੱਧ ਉਪਭੋਗਤਾਵਾਂ ਕੋਲ ਆਪਣੇ Paytm FASTag ਨੂੰ ਰੀਚਾਰਜ ਕਰਨ ਲਈ ਸਿਰਫ ਇੱਕ ਵਿਕਲਪ ਬਚਿਆ ਹੈ ਅਤੇ ਫਾਸਟੈਗ ਨੂੰ ਰੱਦ ਕਰੋ। ਸੂਚੀ ਵਿੱਚ ਸ਼ਾਮਲ 32 ਬੈਂਕਾਂ ਵਿੱਚੋਂ ਕਿਸੇ ਇੱਕ ਤੋਂ ਨਵਾਂ ਫਾਸਟੈਗ ਖਰੀਦੋ। Paytm app ਵਿੱਚ ਲੌਗਇਨ ਕਰੋ, ਮੈਨੇਜ ਫਾਸਟੈਗ ਵਿਕਲਪ ਤੇ ਜਾਓ। ਤੁਹਾਡੇ ਨੰਬਰ ਨਾਲ ਲਿੰਕ ਕੀਤਾ ਫਾਸਟੈਗ ਦਿਖਾਈ ਦੇਣਾ ਸ਼ੁਰੂ ਹੋ ਜਾਵੇਗਾ। ਹੁਣ ਹੇਠਾਂ ਹੈਲਪ ਐਂਡ ਸਪੋਰਟਸ ਆਪਸ਼ਨ ਤੇ ਜਾਓ, Need help with non order related queries ਤੇ ਕਲਿੱਕ ਕਰੋ। Queries related to updating FASTag profile ਵਿਕਲਪ ਖੋਲੋ। I want to close my FASTag ਤੇ ਕਲਿੱਕ ਕਰੋ। ਉਸ ਤੋਂ ਬਾਅਦ ਦੱਸੇ ਗਏ ਨਿਰਦੇਸ਼ਾਂ ਦੀ ਪਾਲਣਾ ਕਰੋ। RBI ਦੇ ਨਿਰਦੇਸ਼ਾਂ ਅਨੁਸਾਰ 29 ਫਰਵਰੀ ਤੋਂ ਬਾਅਦ Paytm FASTag ਨੂੰ ਸਿਰਫ ਰੀਚਾਰਜ ਕਰਨਾ ਸੰਭਵ ਨਹੀਂ ਹੋਵੇਗਾ। ਜੇਕਰ ਤੁਹਾਡੇ ਕੋਲ ਪਹਿਲਾਂ ਹੀ ਆਪਣੇ ਵਾਲਟ ਵਿੱਚ ਪੈਸੇ ਸ਼ਾਮਲ ਹਨ, ਤਾਂ ਤੁਸੀਂ 29 ਫਰਵਰੀ ਤੋਂ ਬਾਅਦ ਵੀ ਇਸ ਦੀ ਵਰਤੋਂ ਕਰ ਸਕਦੇ ਹੋ। ਤੁਹਾਡੇ ਕੋਲ ਆਪਣੇ Paytm FASTag ਨੂੰ ਅਯੋਗ ਕਰਨ ਅਤੇ ਉਸ ਦੀ ਥਾਂ ਤੇ ਕਿਸੇ ਹੋਰ ਬੈਂਕ ਤੋਂ ਜਾਰੀ ਕੀਤਾ ਨਵਾਂ ਫਾਸਟੈਗ ਲੈਣ ਦਾ ਵਿਕਲਪ ਵੀ ਹੈ।